ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਮੈਂ ਤੁਹਾਡਾ ਆਪਣਾ ਕੁਲਵੀਰ ਸਾਦੜਾ, ਨਵਾਂ ਸ਼ਹਿਰ। ਦੋਸਤੋ, ਅੱਜ ਤੁਹਾਡੇ ਲਈ ਮੈਂ ਬੂਟੇ ਸਪੈਸ਼ਲ ਲੈ ਕੇ ਆਇਆ ਦਿਖਾਲਣ ਲਈ, ਕਿਉਂਕਿ ਇਹ ਸਾਡੇ ਘਰ ਦੇ ਲਈ ਨਵੇਂ ਮਹਿਮਾਨ ਆਏ ਨੇ। ਪਰ ਸਾਨੂੰ ਆਦਤ ਤੋਂ ਮਜਬੂਰ ਆ ਅਸੀਂ ਵੀ ਜਿੱਥੇ ਕਿਤੇ ਨਰਸਰੀ ਦਿਖਦੀ ਨਾ, ਸਾਡੀ ਗੱਡੀ ਦੀ ਬ੍ਰੇਕ ਵੱਜ ਜਾਂਦੀ ਆ, ਮੱਲੋ ਮੱਲੀ ਬ੍ਰੇਕ ਵੱਜ ਜਾਂਦੀ ਆ। ਇਹ ਬੂਟੇ ਹੈਗੇ ਕਿਹੜੇ ਆ, ਬਹੁਤ ਖਾਸ ਚੀਜ਼ਾਂ ਤੁਹਾਨੂੰ ਦਿਖਾਲਦਾ ਜੋ ਤੁਹਾਨੂੰ ਵੀ ਆਪਣੇ ਘਰ ਲਾਣੇ ਚਾਹੀਦੇ ਆ। ਤੇ ਅਸੀਂ ਸ਼ਹਿਰ ਜਾ ਕੇ ਬਰਗਰ ਖਾਣ ਦੀ ਬਜਾਏ ਅਸੀਂ ਬੂਟੇ ਲੈ ਕੇ ਆਉਣਾ ਜ਼ਿਆਦਾ ਪਸੰਦ ਕਰਦੇ ਹਾਂ। ਆ ਜਾਓ, ਤੁਹਾਨੂੰ ਮੈਂ ਦੱਸਦਾ। ਤੇ ਦੋਸਤੋ, ਆਹ ਸਭ ਤੋਂ ਪਹਿਲਾਂ ਸ਼ੁਰੂ ਅਸੀਂ ਇਹਦੇ ਪਰੋਂ ਕਰਦੇ ਹਾਂ। ਇਹ ਬੂਟਾ ਹੈਗਾ ਸਟੀਵੀਆ ਦਾ ਦਾ ਬੂਟਾ ਜਿਹੜਾ ਕੀ ਆ, ਪਹਿਲਾਂ ਸਾਡੇ ਘਰ ਸੀਗਾ, ਇਹ ਬੂਟਾ ਸੁੱਕ ਗਿਆ ਕਿਸੇ ਕਾਰਨ ਤੇ ਇੱਕ ਸਾਡੇ ਕਿਸੇ ਰਿਸ਼ਤੇਦਾਰ ਨੂੰ ਦਿੱਤਾ, ਇਸ ਲਈ ਬੂਟੇ ਹੋ ਗਏ ਮੁੱਕ ਗਏ ਤੇ ਸਾਨੂੰ ਦੋ ਲੈ ਕੇ ਆਏ ਆ। ਇਸ ਬੂਟੇ ਦੇ ਫਾਇਦੇ ਸੁਣ ਲਓ ਜੀ। ਮੂੰਹ ਦੇ ਵਿੱਚ ਇੱਕ ਪੱਤਾ ਪਾਇਆ ਵਾ, ਇੱਕ ਚਮਚਾ ਖੰਡ ਦੇ ਬਰਾਬਰ। ਇਹਦੇ ਵਿੱਚ ਆਇਰਨ, ਕੈਲਸ਼ੀਅਮ, ਮੈਗਨੀਸ਼ੀਅਮ, ਹੋਰ ਪਤਾ ਨਹੀਂ ਕਿੰਨੇ ਤੱਤ ਆ। ਤੇ ਇਹ ਬੂਟਾ ਜਿਹੜੇ ਡਾਇਬਟਿਕ ਦੇ ਮਰੀਜ਼ ਆ ਨਾ ਤੇ ਦੋਸਤੋ, ਉਹਨਾਂ ਦੇ ਲਈ ਵਰਦਾਨ ਆ ਇਹ ਬੂਟਾ। ਤੁਸੀਂ ਚਾਹੇ ਨੈੱਟ ਤੇ ਗੂਗਲ ਤੇ ਸਰਚ ਕਰਕੇ ਦੇਖ ਲਿਓ। ਤੁਹਾਨੂੰ ਚਾਹ ਦੇ ਵਿੱਚ ਖੰਡ ਪਾਉਣ ਦੀ ਲੋੜ ਨਹੀਂ। ਇਹ ਦੋ ਪੱਤੇ ਤੋੜਨੇ ਆ, ਬੂਟਾ ਇਹ ਐਡਾ ਕੁ ਹੋ ਜਾਏਗਾ ਜਾਂ ਵੱਡਾ ਹੋ ਜਾਣਾ, ਤੇ ਤੁਸੀਂ ਇਹਦੇ ਦੋ ਚਾਰ ਪੱਤੇ ਤੋੜ ਕੇ ਪਾਣੀ 'ਚ ਪਾ ਕੇ, ਉੱਚੇ ਪੱਤੀ ਪਾ ਕੇ ਤੁਸੀਂ ਚਾਹ ਪੀ ਸਕਦੇ ਆ। ਤੇ ਦੂਜੀ ਗੱਲ, ਜੇਕਰ ਹੁਣ ਚਾਹ ਚੱਲੀ ਆ ਚਾਹ ਦੇ ਸ਼ੌਕੀਨਾਂ ਲਈ, ਤੇ ਦੋਸਤੋ ਇਹਦਾ ਨਾਂ ਹੈਗਾ ਲੈਮਨ ਗ੍ਰਾਸ। ਇਹ ਲੈਮਨ ਗ੍ਰਾਸ ਆ ਤੇ ਦੋਸਤੋ ਬੂਟਾ ਇਹ ਵੀ ਐਡਾ ਵੱਡਾ ਹੋ ਜਾਂਦਾ ਕਾਫੀ। ਇਹ ਘਰ 'ਚ ਇੱਕੋ ਹੀ ਬੂਟਾ ਬਹੁਤ ਹੈ। ਤੇ ਇਸ ਇੱਕ ਬੂਟੇ ਦੇ ਥੋੜ੍ਹੇ ਜਿਹੇ ਪੱਤੇ ਨਾ ਏਦਾਂ ਦੋ ਕਲੀਫ ਤੋੜ ਕੇ ਤੁਸੀਂ ਆਪਣੀ ਚਾਹ ਦੇ ਵਿੱਚ ਪਾਣੇ ਆ। ਤੇ ਲੈਮਨ ਜਿਹੜਾ ਆਪਾਂ ਲੈਮਨ ਜੂਸ ਪੀਂਦੇ ਆ ਜਾਂ ਆਪਾਂ ਲੈਮਨ ਸਕੰਜ ਵੀ ਪੀਂਦੇ ਆ ਨਾ, ਉਹ ਲੈਮਨ ਟੀ ਬਣ ਜਾਂਦੀ ਆ। ਤੇ ਇਹਦਾ ਕੰਮ ਕੀ ਆ, ਤੁਹਾਡੇ ਜਿਹੜੇ ਅੰਦਰ ਗੁਰਦੇ ਗੁਰਦੇ ਆ ਨਾ, ਤੁਹਾਡੀਆਂ ਨਾੜਾਂ ਆ, ਜੋ ਗੈਸ ਆ, ਜੋ ਕਿਸੇ ਨੂੰ ਕੋਈ ਪ੍ਰੋਬਲਮ ਆ, ਉਹ ਸਾਫ਼ ਕਰਦੀ ਆ। ਦੋਸਤੋ, ਤੁਹਾਨੂੰ ਚਾਹ ਜਿਹੜੇ ਕਹਿੰਦੇ ਸਾਨੂੰ ਪਚਦੀ ਨਹੀਂ ਨਾ, ਚਾਹ ਇੱਕ ਕਿਸਮ ਦੀ ਉਹ ਦਵਾਈ ਬਣ ਜਾਵੇਗੀ। ਸੋ ਇਹ ਦੋ ਚੀਜ਼ਾਂ ਨੂੰ ਤੁਸੀਂ ਨੋਟ ਕਰਨਾ। ਤੇ ਇਹਦੇ ਨਾਲ ਜਿਹੜਾ ਕਿ ਜਿਨ੍ਹਾਂ ਨੂੰ ਗੈਸ ਬਣਦੀ ਆ ਜਾਂ ਜਿਨ੍ਹਾਂ ਨੂੰ ਹੋਰ ਕਈ ਪ੍ਰੋਬਲਮ ਆ ਪੇਟ ਦੇ ਸੰਬੰਧੀ ਹੈ ਨਾ, ਤੇ ਲੈਮਨ ਗ੍ਰਾਸ ਦੋਸਤੋ ਤੁਸੀਂ ਆਪਣੇ ਘਰ ਆ ਦੇਖ ਲਓ ਕਿੱਡਾ ਕੁ ਬੂਟਾ ਆ। ਮੈਨੂੰ ਉਹ ਨਰਸਰੀ ਵਾਲੇ ਨੇ ਸਿਰਫ ਪੰਜਾਹ ਰੁਪਏ ਦਾ ਦਿੱਤਾ ਤੇ ਇਹ ਕੰਮ ਯਕੀਨ ਮੰਨਿਓ ਕਿ ਇਹ ਕੰਮ ਹਜ਼ਾਰਾਂ ਲੱਖਾਂ ਰੁਪਈਆਂ ਦਾ ਕਰਦਾ ਕੰਮ ਇਹ। ਤੇ ਆਹ ਬੂਟਾ ਵੀ ਮੈਨੂੰ ਉਹਨੇ ਪੰਜਾਹ ਰੁਪਏ ਦਾ ਦਿੱਤਾ ਨਰਸਰੀ ਤੋਂ। ਮੇਰੀ ਕੋਈ ਨਰਸਰੀ ਨਹੀਂ ਹੈਗੀ ਵੀ ਮੈਂ ਬੂਟਿਆਂ ਦੀ ਇੱਥੇ ਮਸ਼ਹੂਰੀ ਕਰਦਾ। ਸੋ ਜਿਹੜੀ ਚੀਜ਼ ਸਾਨੂੰ ਲਾਣੀ ਚਾਹੀਦੀ, ਕਿਉਂਕਿ ਸਾਨੂੰ ਕੀ ਆ, ਸਾਨੂੰ ਪਤਾ ਹੀ ਨਹੀਂ ਯਾਰ, ਉਹ ਨਾਮ ਦਾ ਹੀ ਨਹੀਂ ਪਤਾ ਅਸੀਂ ਕਿਆ ਲਿਆ ਕੇ ਲਾਈਏ। ਤੇ ਦੋਸਤੋ ਅੱਗੇ ਆ ਜਾਓ। ਇਹ ਆਪਣਾ ਯਾਰ ਵਾਈਟ ਗੁਲਾ, ਇਹ ਤਾਂ ਗੁਲਾਬ ਆ ਵਾਈਟ, ਕਿਉਂਕਿ ਸੋਹਣਾ ਲੱਗਾ ਉੱਥੇ। ਤੇ ਦੋਸਤੋ ਆਹ ਵਾਲਾ ਬੂਟਾ ਜਿਹੜਾ ਹੈਗਾ, ਤੇ ਇਹ ਬੂਟਾ ਹੈਗਾ ਦੋਸਤੋ, ਇਹ ਰਹਿ ਗਿਆ ਇੱਕ ਇਹਦਾ, ਇਹ ਬੂਟਾ ਹੈਗਾ ਦੋਸਤੋ ਹਾਰ ਸ਼ਿੰਗਾਰ ਦਾ। ਹਾਰ ਸ਼ਿੰਗਾਰ ਦੇ ਬੂਟੇ ਨੂੰ ਵੀ ਤੁਸੀਂ ਜਿਹੜਾ ਕੀ ਆ ਨੈੱਟ ਦੇ ਉੱਪਰ ਸਰਚ ਕਰਨਾ ਗੂਗਲ ਦੇ ਉੱਪਰ ਤੇ ਇਹਦੇ ਬੈਨੀਫਿਟ ਕੀ ਆ, ਕਿਉਂਕਿ ਇਸ ਬੂਟੇ ਨੇ ਥੋੜ੍ਹਾ ਵੱਡਾ ਹੋਣਾ ਤੇ ਰਾਤ ਨੂੰ ਇਹਦੀ ਇੰਨੀ ਕੁ ਮਹਿਕ ਆਉਂਦੀ ਹੈ ਨਾ, ਜਿੱਧਰ ਇੱਦਾਂ ਹਵਾ ਚੱਲਦੀ ਹੋਵੇ ਘਰ ਦੇ ਵਿੱਚ ਇਹਦੇ ਫੁੱਲ ਖਿਲਦੇ ਆ, ਮਹਿਕ ਪੂਰਾ ਤੁਹਾਡੇ ਘਰ ਦਾ ਵਾਤਾਵਰਨ ਇਹ ਮਹਿ ਮਹਿਕਾ ਦਿੰਦਾ। ਇਹਦਾ ਸਭ ਤੋਂ ਵੱਡੀ ਗੱਲ ਹੈ ਇਹ ਜਿਹੜਾ ਕੀ ਆ ਤੁਹਾਡੇ ਜਿਹਨੂੰ ਬਲੱਡ ਪ੍ਰੈਸ਼ਰ ਦੀ ਜਿਹਨੂੰ ਕੀ ਪ੍ਰੋਬਲਮ ਆ ਨਾ, ਉਹ ਇਹਦੇ ਪੱਤੇ ਖਾਣ ਦੇ ਨਾਲ ਬਲੱਡ ਪ੍ਰੈਸ਼ਰ ਤੁਹਾਡਾ ਜਿਹੜਾ ਕੀ ਆ ਉਹ ਸਹੀ ਰਹਿੰਦਾ ਤੇ ਤੁਹਾਨੂੰ ਬਹੁਤ ਵਧੀਆ ਫਾਇਦੇ ਮਿਲਦੇ ਆ। ਸੋ ਦੋਸਤੋ, ਇਹ ਆਪਣਾ ਰੁਪਈਆ ਲੱਗਾ ਜੇਕਰ ਦੇਖਿਆ ਹੋਵੇ ਅਸੀਂ ਦੋ ਸੌ, ਕਿਉਂਕਿ ਇਹ ਦੋ ਲਿਆਂਦੇ ਆ ਤੇ ਪੰਜਾਹ ਪੰਜਾਹ ਤੇ ਦੋ ਢਾਈ ਸੌ ਦੇ ਆ, ਤਾਂ ਚਲੋ ਰੱਖੋ ਤੁਸੀਂ ਵੀ ਆਪਣਾ ਗੁਲਾਬ ਮਹਿਕਦਾ ਰਹੇ ਤਾਂ ਤਾਂ ਲਿਆਂਦਾ। ਤੇ ਜਿਹੜੇ ਇਹ ਚਾਰ ਬੂਟੇ ਆ ਦੋਸਤੋ, ਇਹ ਚਾਰ ਬੂਟੇ ਤੁਹਾਡੀ ਰੋਜ਼ਮਰਾ ਜ਼ਿੰਦਗੀ ਦੇ ਵਿੱਚ ਤੁਸੀਂ ਇਹਨੂੰ ਵਰਤ ਸਕਦੇ ਆ। ਤੇ ਮੈਂ ਅੱਗੇ ਵੀ ਦੱਸਦਾ ਹੁੰਦਾ, ਜੇਕਰ ਸਾਨੂੰ ਕਿਸੇ ਚੀਜ਼ ਦਾ ਪਤਾ ਹੋਊਗਾ ਅਸੀਂ ਤਾਂ ਹੀ ਉਸ ਚੀਜ਼ ਦੇ ਬਾਰੇ ਗੱਲ ਕਰਾਂਗੇ, ਜੇ ਸਾਨੂੰ ਪਤਾ ਹੀ ਕੁਛ ਨਹੀਂ ਤਾਂ ਅਸੀਂ ਫਲਵਾਵਾਂਗੇ ਕੀ, ਅਸੀਂ ਦੱਸਾਂਗੇ ਕੀ। ਸੋ ਜੇਕਰ ਦੋਸਤੋ ਤੁਸੀਂ ਇਹ ਬੂਟੇ ਨੂੰ ਇੱਕ ਵਾਰੀ ਆਪਣੇ ਘਰ ਲਿਆ ਕੇ ਤੁਸੀਂ ਚਾਹ 'ਚ ਪਾ ਕੇ ਪੀ ਲਿਆ ਨਾ, ਤੇ ਮੈਂ ਤੁਹਾਨੂੰ ਗਾਰੰਟੀ ਦਿੰਦਾ, ਗਾਰੰਟੀ ਲਿਖ ਕੇ, ਤੁਸੀਂ ਇਹ ਤੋਂ ਬਗੈਰ ਚਾਹ ਪੀਣੀ ਛੱਡ ਦੋਗੇ, ਭਾਈ ਮੈਂ ਨਹੀਂ ਪੀਣੀ ਚਾਹ, ਕਿਉਂਕਿ ਇਸ ਇਹਦੇ ਨਾਲ ਇੰਨਾ ਵਧੀਆ ਫਲੇਵਰ ਆਉਂਦਾ ਨਾ। ਚਾਹ ਪੱਤੀ ਕਿੱਲੋ ਲਿਆਇਆ ਕਰੋ, ਚਾਹੇ ਅੱਧਾ ਕਿੱਲੋ ਲਿਆਓ, ਇਹਦੇ ਥੋੜ੍ਹੇ ਪੱਤੇ ਇੱਦਾਂ ਤੋੜ ਲਿਆ ਤੁਸੀਂ, ਉਹਨੂੰ ਨਾ ਵਿੱਚੇ ਛੋਟੇ ਛੋਟੇ ਟੁਕੜਿਆਂ ਦੇ ਵਿੱਚ ਉਹਨੂੰ ਚਾਹ ਪੱਤੀ 'ਚ ਰਲਾ ਦਿਆ ਕਰੋ, ਜਿਹੜਾ ਨਾ ਝੰਜਟ ਆ ਉਹ ਖਤਮ ਹੋ ਜਾਣਾ। ਤੇ ਉਹਨੂੰ ਇੱਦਾਂ ਹੀ ਪੱਤਿਆਂ ਨੂੰ ਕੁਤਰ ਕੇ ਛੋਟੇ ਛੋਟੇ ਕਰਕੇ ਨਾ ਉਹ ਚਾਹ ਪੱਤੀ 'ਚ ਰਲਾ ਦੇਣੇ ਆ ਤੇ ਚਮਚੇ ਆਪੇ ਆਇਆ ਕਰਨੇ ਆ। ਟੇਸਟ ਜਿਹੜਾ ਆਊਗਾ ਉਹ ਲਾਜਵਾਬ ਆ। ਮੈਂ ਕਹਿੰਦਾ ਤੁਸੀਂ ਮਹਿੰਗੇ ਰੈਸਟੋਰੈਂਟ ਦੇ ਵਿੱਚ ਹਜ਼ਾਰਾਂ ਰੁਪਈਆਂ ਦੀ ਚਾਹ ਪੀਓਗੇ, ਉਹ ਵੀ ਫੇਲ ਆ। ਤੇ ਦੂਜੀ ਗੱਲ, ਤੇ ਜਿਹੜਾ ਇਹਨੇ ਤੁਹਾਨੂੰ ਫਾਇਦਾ ਦੇਣਾ ਨਾ, ਤੇ ਦੋਸਤੋ ਤੁਹਾਨੂੰ ਹੋਰ ਕਿਸੇ ਚੀਜ਼ ਨੇ ਫਾਇਦਾ ਨਹੀਂ ਦੇਣਾ। ਤੁਹਾਨੂੰ ਮੈਂ ਦੱਸਦਾ, ਤੁਹਾਡੀਆਂ ਅੱਧੀਆਂ ਦਵਾਈਆਂ ਘਟਾ ਦੇਣੀਆਂ ਇਹਨਾਂ ਦੇਸੀ ਚੀਜ਼ਾਂ ਨੇ। ਸੋ ਇਹ ਚੀਜ਼ਾਂ ਨੂੰ ਵਰਤਿਆ ਕਰੋ, ਇਹ ਨੈਚੁਰਲ ਹੈ, ਕੋਈ ਇਹ ਨਹੀਂ ਹੈਗਾ ਵੀ ਹਾਂ ਵੀ ਇਹਦੇ ਵਿੱਚ ਕੁਛ ਮਿਲਾਵਟ ਕਰਨੀ ਆ। ਇਹਦਾ ਨਾਂ ਆ ਜੀ, ਹੁਣ ਲਿਖ ਲਿਓ ਕਾਪੀ ਤੇ, ਫਿਰ ਤੁਸੀਂ ਦੋਸਤ ਸਾਰੇ ਕਮੈਂਟ ਕਰਦੇ ਰਹਿੰਦੇ ਆ, ਸਟੀਵੀਆ। ਸਟੀਵੀਏ ਦਾ ਬੂਟਾ ਜਿਹੜੇ ਡਾਇਬਟਿਕ ਦੇ sugar ਦੇ ਮਰੀਜ਼ ਆ ਤੇ ਉਹ ਆਪਣੇ ਘਰ ਲਿਆ ਕੇ ਇੱਕ ਦੋ ਲਾਣ। ਸਮਝ ਲਿਓ ਤੁਸੀਂ ਇੱਕ ਬੂਟਾ ਲਾਇਆ ਨਾ, ਇਹ ਖੰਡ ਦੀ ਬੋਰੀ ਕੱਢ ਲਈ ਤੁਸੀਂ ਆਪਣੇ ਘਰ ਦੇ ਵਿੱਚ। ਇਹ ਖੰਡ ਦੀ ਬੋਰੀ ਆ, ਜਿੱਥੇ ਇੱਕ ਪੱਤਾ ਤੋੜ ਲਿਆ ਨਾ, ਸਮਝ ਲਓ ਇੱਕ ਚਮਚਾ ਤੁਸੀਂ ਖੰਡ ਦਾ ਚਮਚਾ ਤੋੜ ਲਿਆ। ਤੇ ਇਹਦੇ ਫਾਇਦੇ ਜੇਕਰ ਤੁਸੀਂ ਦੇਖਣੇ ਆ, ਸਟੀਵੀਆ ਤੂੰ ਗੂਗਲ ਤੇ ਸਰਚ ਕਰ ਲਿਓ, ਸਟੀਵੀਆ ਲੀਫ ਬੈਨੀਫਿਟਸ, ਸੋ ਇਹ ਤੁਹਾਨੂੰ ਆ ਜਾਵੇਗਾ ਲਿਖ ਕੇ, ਤੇ ਇਹਦੇ ਵਿੱਚ ਕਿਹੜੇ ਕਿਹੜੇ ਤੱਤ ਪਾਏ ਜਾਂਦੇ ਆ ਤੇ ਕੀ ਕੀ ਕੰਮ ਕਰਦਾ, ਸਾਰਾ ਕੁਝ ਤੁਹਾਨੂੰ ਦਿਖ ਜਾਵੇਗਾ। ਤੇ ਇਹਨੂੰ ਪਰ ਇੱਕ ਵਾਰੀ ਲਾਇਓ ਜ਼ਰੂਰ ਦੋਸਤੋ, ਲੈਮਨ ਗ੍ਰਾਸ, ਸਟੀਵੀਆ ਤੇ ਹਾਰ ਸ਼ਿੰਗਾਰ। ਬਾਕੀ ਮੈਂ ਤੁਹਾਨੂੰ ਹੋਰ ਅੱਗੇ ਵੀ ਬੂਟੇ ਬਹੁਤ ਦੱਸਦਾ ਹੁੰਦਾ ਤੇ ਜਿਹੜੇ ਕਿ ਸਾਡੇ ਲਈ ਚੰਗੇ ਆ, ਉਹ ਬੂਟੇ ਅਸੀਂ ਲੱਭ ਲੱਭ ਕੇ ਤੁਹਾਨੂੰ ਦੱਸਦੇ ਹਾਂ, ਲੱਭ ਲੱਭ ਕੇ। ਸੋ ਅੱਜ ਅਸੀਂ ਕਿਤੇ ਗਏ ਹੋਏ ਸੀਗੇ, ਸਾਨੂੰ ਨਰਸਰੀ ਮਿਲੀ ਵਧੀਆ, ਤੇ ਅਸੀਂ ਉਸ ਨਰਸਰੀ ਦਾ ਕੱਲਾ ਕੱਲਾ ਬੂਟਾ ਛਾਣ ਦਿੱਤਾ, ਬਾਈ ਤੇਰੇ ਕੋਲ ਕਿਆ ਕਿਆ ਸਾਨੂੰ ਦੱਸ, ਠੀਕ ਆ। ਸਾਨੂੰ ਉੱਥੇ ਚਾਰ ਚੀਜ਼ਾਂ ਮਿਲੀਆਂ ਤੇ ਸਾਨੂੰ ਅਸੀਂ ਚਾਰ ਚੀਜ਼ਾਂ ਮਿਲੀਆਂ, ਅਸੀਂ ਪਸੰਦ ਆਈਆਂ, ਅਸੀਂ ਲੈ ਲਈਆਂ। ਤੇ ਇਹ ਸਾਡੇ ਅੱਜ ਤੋਂ ਬਾਅਦ ਬਾਈ ਦੋਸਤੋ ਨਵੇਂ ਮਹਿਮਾਨ ਆ, ਤੇ ਆਪਾਂ ਹੁਣ ਇਹਨਾਂ ਨੂੰ ਲਾਵਾਂਗੇ, ਪਾਣੀ ਪਾਵਾਂਗੇ, ਵੱਡੇ ਰੁੱਖ ਬਣਾਵਾਂਗੇ। ਸੋ ਧੰਨਵਾਦ ਆ ਦੋਸਤੋ, ਤੇ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਇਹਨੂੰ ਸ਼ੇਅਰ ਕਰਨਾ, ਕਿਉਂਕਿ ਸਾਨੂੰ ਕੀ ਆ ਕਿ ਸਾਡੇ ਲਈ ਜੇਕਰ ਨਹੀਂ ਸਾਨੂੰ ਜਾਣਕਾਰੀ ਨਾ, ਤੇ ਯਾਰ ਇਹ ਆਮ ਪੱਤੇ ਆ ਸਾਡੇ ਲਈ, ਪਰ ਜੇਕਰ ਤੁਸੀਂ ਇਹਨੂੰ ਜਾਣਕਾਰੀ ਨਾਲ ਆਪਣੇ ਘਰ ਲਾ ਕੇ ਵਰਤੋਂਗੇ ਤੇ ਇਹ ਇੱਕ ਤਰ੍ਹਾਂ ਦੀ ਦਵਾਈ ਵੀ ਆ, ਇੱਕ ਨੈਚੁਰਲ ਸੋਰਸਸ ਵੀ ਆ ਜਿਹੜੇ ਕਿ ਸਾਨੂੰ ਪਹਿਚਾਣ ਦੇ ਵਿੱਚ ਹੋਣੇ ਚਾਹੀਦੇ ਆ ਸਾਡੇ। ਔਰ ਜਦੋਂ ਤੁਸੀਂ ਇਹਦਾ ਟੇਸਟ you ਕਰੋਗੇ ਨਾ, ਤੁਹਾਨੂੰ ਮੈਂ ਕਹਿੰਦਾ ਤੁਸੀਂ ਲਾਜਵਾਬ ਹੀ ਚੀਜ਼ ਹੋਊਗੀ ਇਹ। ਇਹ ਤੁਸੀਂ ਚੇਤੇ ਰੱਖੋਗੇ ਭਾਈ ਤੁਹਾਨੂੰ ਦੱਸਿਆ ਕੁਛ। ਲੈਮਨ ਗਰਾਸ ਲਿਆ ਕੇ ਲਾਓ, ਚਾਹ 'ਚ ਪਾਓ ਤੇ ਪੀਓ ਤੇ ਉਹਦੇ ਬੈਨੀਫਿਟ ਦੇਖੋ। ਨਾਲੇ ਸਭ ਤੋਂ ਵੱਧ ਜਿਹੜੀ ਆਹ ਸਾਡੀ ਲੁਤਰੀ ਮੰਗਦੀ ਆ ਬਾਰ-ਬਾਰ ਸਾਨੂੰ ਖਾਣੇ ਨੂੰ ਮੰਗਦੀ ਆ, ਦੇ ਦਿਓ ਸਾਨੂੰ ਖਾਣੇ ਨੂੰ, ਇਹਨੂੰ ਇਹਨੂੰ ਬਹੁਤ ਸਵਾਦ ਲੱਗਣੀ ਹੈ ਚੀਜ਼। ਸੋ ਟਰਾਈ ਕਰਕੇ ਦੇਖੋ ਦੋਸਤੋ। ਧੰਨਵਾਦ ਆ, ਸਤਿ ਸ਼੍ਰੀ ਅਕਾਲ ਆ ਜੀ। ਮਿਲਦੇ ਆ ਕਿਸੇ ਹੋਰ ਨਵੀਂ ਜਾਣਕਾਰੀ ਦੇ ਵਿੱਚ ਨਵੀਂ ਵੀਡੀਓ। ਸਤਿ ਸ਼੍ਰੀ ਅਕਾਲ ਜੀ।